ਮੈਂ ਲਵਪ੍ਰੀਤ ਸਿੰਘ ਤੇ ਗੁਰਸੀਤ ਸਿੰਘ ਈਗਲ ਪੰਜਾਬ ਨਿਊਜ਼ ਵੱਲੋਂ ਆਪ ਸਭ ਦਾ ਸਵਾਗਤ ਕਰਦੇ ਹਾਂ। ਲਓ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਅਜਿੱਤਗਿੱਲ ਵਿੱਚ, ਜਿੱਥੇ ਕਿ ਸਰਬਜੀਤ ਸਿੰਘ ਖਾਲਸਾ ਦੇ ਜਿੱਤਣ ਦੀ ਖੁਸ਼ੀ ਦਾ ਪੂਰਾ ਮਾਹੌਲ ਆ। ਆਓ ਆਪਾਂ ਖਾਲਸਾ ਜੀ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਇਸ ਬਾਰੇ। ਹਾਂਜੀ ਖਾਲਸਾ ਜੀ, ਸਰਬਜੀਤ ਸਿੰਘ ਜੀ ਭਾਰੀ ਬਹੁਮਤ ਨਾਲ ਜਿੱਤੇ ਆ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬਜੀਤ ਸਿੰਘ ਦੀ ਜਿੱਤ ਸਾਰੇ ਨਗਰ ਦੀ, ਸਾਰੇ ਫਰੀਦਕੋਟ ਜ਼ਿਲ੍ਹੇ ਦੀ ਜਿੱਤ ਹੈ। ਇਹ ਕਿਸੇ ਇਕੱਲੇ ਇਨਸਾਨ ਦੀ ਜਿੱਤ ਨਹੀਂ ਗੀ, ਇਹ ਪੰਥ ਦੀ ਜਿੱਤ ਹੈ ਤੇ ਸਾਰੇ ਨਗਰ ਨੇ, ਅਜਿੱਤਗਿੱਲ ਨੇ ਵੱਧ ਤੋਂ ਵੱਧ ਵੋਟ ਪਾਈ ਹੈ ਤੇ ਹੋਰ ਵੀ ਸਾਰੇ ਜਿੰਨੇ ਵੀ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਆਉਂਦੇ ਸੀਗੇ, ਉਹਨਾਂ ਨੇ ਸਾਰਿਆਂ ਨੇ ਵੋਟ ਪਾ ਕੇ ਵੱਧ ਤੋਂ ਵੱਧ ਸਰਬਜੀਤ ਸਿੰਘ ਖਾਲਸਾ ਦਾ ਸਪੋਰਟ ਕੀਤਾ।
ਤੇ ਕੀ ਦੂਸਰੀਆਂ ਪਾਰਟੀਆਂ ਵੱਲੋਂ ਇਹ ਐਲੀਗੇਸ਼ਨ ਲਾਇਆ ਜਾ ਰਿਹਾ ਕਿ ਸਰਬਜੀਤ ਸਿੰਘ ਖਾਲਸਾ ਨੇ ਵੀ ਪੰਥ ਦੇ ਵੀ ਝੂਠੀ ਅਹ, ਉਹ ਕਰਕੇ ਝੂਠ ਬੋਲ ਕੇ ਵੀ ਵੋਟਾਂ ਲਈਆਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਸਰਬਜੀਤ ਸਿੰਘ ਨੇ ਕੋਈ ਝੂਠ ਬੋਲਣ ਵਾਲੀ ਕੋਈ ਗੱਲ ਨਹੀਂ। ਉਹਨਾਂ ਦੀ ਤਾਂ ਵੇਖ, ਪਹਿਲਾਂ ਜੇ ਦੂਜੀਆਂ ਪਾਰਟੀਆਂ ਦੇ ਕੋਈ ਐਮਪੀ ਜਾਂ ਐਮਐਲਏ ਉੱਠਦੇ ਤਾਂ ਉਹ ਤਾਂ ਮਤਲਬ ਕਹਿ ਕੇ ਉੱਠਦੇ ਵੀ ਸੀ ਆਹ ਕੰਮ ਕਰਾਂਗੇ। ਸਰਬਜੀਤ ਸਿੰਘ ਪਿਤਾ, ਸਰਬਜੀਤ ਸਿੰਘ ਸਰਦਾਰ ਦਾ ਪਿਤਾ ਜੀ ਸਰਦਾਰ ਬੇਅੰਤ ਸਿੰਘ ਸ਼ਹੀਦ, ਉਹਨਾਂ ਨੇ ਤਾਂ ਏਡੀ ਵੱਡੀ ਕੁਰਬਾਨੀ ਦੇ ਦਿੱਤੀ ਆ ਜਿਹੜੀ ਕਿ ਆਪਾਂ ਕੋਈ ਵੀ ਕਿਸੇ ਘੜੀ ਦੇ ਵਿੱਚ ਵੀ ਉਹਦਾ ਮੁੱਲ ਨਹੀਂ ਤਾਰ ਸਕਦੇ ਤੇ ਉਹਨਾਂ ਦਾ ਤਾਂ ਅਸੀਂ ਵਿਆਜ ਵੀ ਨਹੀਂ ਦੇ ਸਕਦੇ। ਤੇ ਜੇ ਸਰਬਜੀਤ ਸਿੰਘ ਖਾਲਸਾ ਉੱਠੇ ਆ ਤਾਂ ਉਹਨਾਂ ਨੂੰ ਨੇ ਆਪਦਾ ਹੱਕ ਮੰਗਿਆ ਤੇ ਲੋਕਾਂ ਨੇ ਉਹਨਾਂ ਦਾ ਹੱਕ ਉਹਨਾਂ ਦੀ ਝੋਲੀ ਦੇ ਵਿੱਚ ਪਾਇਆ, ਜਿਹੜਾ ਕਿ ਉਹਨਾਂ ਦਾ ਫਰਜ਼ ਬਣਦਾ ਸੀ।
ਇਹ ਕੀ ਵੀ ਅ, ਨੌਜਵਾਨ ਮੁੰਡੇ ਮੁੰਡਿਆਂ ਨੇ ਵੀ ਅ, ਸਰਬਜੀਤ ਸਿੰਘ ਦਾ ਪੂਰਾ ਸਮਰਥਨ ਕੀਤਾ ਜੀ, ਤੇ ਕ- ਕੀ ਤੁਹਾਨੂੰ ਲੱਗਦਾ ਵੀ ਸਰਬਜੀਤ ਸਿੰਘ ਜੀ ਨਸ਼ਿਆਂ ਤੇ ਕੋਈ ਠੱਲ ਪਾਉਣਗੇ?
ਸਰਬਜੀਤ ਸਿੰਘ ਖਾਲਸਾ ਦਾ ਸਭ ਤੋਂ ਵੱਡਾ ਮੁੱਦਾ ਹੀ ਇੱਕ ਜਿਹੜੀ ਸਭ ਤੋਂ ਪਹਿਲਾਂ ਤਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਇਸ ਮੁੱਦੇ ਤੇ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਊਗਾ। ਤੇ ਦੂਸਰਾ ਕੰਮ ਜਿਹੜਾ ਨਸ਼ੇ ਆ, ਨਸ਼ਿਆਂ ਦਾ ਵਿਰੋਧ ਵਾਸਤੇ ਜਿਵੇਂ ਅੰਮ੍ਰਿਤਪਾਲ ਸਿੰਘ ਦੀ ਵਹੀਰ ਚਲਾਈ ਵੀ ਸੀ ਖਾਲਸਾ ਜੀ ਦੀ, ਉਹ ਵਹੀਰ ਦੁਬਾਰਾ ਆਰੰਭ ਕੀਤੀ ਜਾਊ। ਸਰਬਜੀਤ ਸਿੰਘ ਖਾਲਸਾ ਜੀ ਦਾ ਮੇਨ ਹੀ ਮੁੱਦਾ ਇੱਕ ਤਾਂ ਸਿੰਘਾਂ ਦੀ ਬੰਦੀ ਬੰਦੀ ਸਿੰਘਾਂ ਦੀ ਰਿਹਾਈ ਤੇ ਇੱਕ ਨਸ਼ਿਆਂ ਤੇ ਤੇ ਇੱਕ ਬੇਅਦਬੀ ਵਾਸਤੇ ਸਭ ਤੋਂ ਵੱਡੇ ਮੇਨ ਮੁੱਦੇ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਇਹ ਕੀਤੇ ਜਾਣਗੇ।
ਇਹ ਕੀ ਅ, ਬਰਗਾੜੀ ਤੇ ਇਹਦੇ ਬਹਿਬਲ ਦੇ ਇਹ ਮਸਲੇ ਮੰਨੇ ਜਾਂਦੇ ਆ, ਕਿ ਇਹਨਾਂ ਤੇ ਵੀ ਕੋਈ ਕਾਰਵਾਈ ਹੋਊਗੀ?
ਇਹ ਸਭ ਤੋਂ ਪਹਿਲਾਂ ਮੁੱਢ ਇਹੋ ਤੁਹਾਨੂੰ ਦੱਸ ਕੇ ਹਟੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੈ, ਸਭ ਤੋਂ ਵੱਡਾ ਮਸਲਾ ਤਾਂ ਇਹੀ ਹੈ ਕਿ ਆਪਣੇ ਪਿਤਾ ਦੀ ਜਿਹੜੀ ਬੇਅਦਬੀ ਹੋਈ ਹੈ, ਇਹ- ਇਹੀ ਲੋਕਾਂ ਨੇ ਸਹਾਰੀ ਨਹੀਂ। ਇਸੇ ਕਰਕੇ ਆਪ ਵਾਲਿਆਂ ਨੂੰ ਵੋਟਾਂ ਪਾ ਕੇ ਸਾਰਿਆਂ ਨੇ ਬਹੁਮਤ ਨਾਲ ਜਿਤਾਇਆ ਸੀਗਾ। ਇਹੀ ਇਹਨਾਂ ਦਾ ਮੇਨ ਮੁੱਦਾ ਸੀਗਾ। ਦੋ ਮੁੱਦਿਆਂ ਤੇ ਉਦੋਂ ਚੋਣ ਲੜੇ ਸੀ, ਨਸ਼ੇ ਵਾਸਤੇ ਤੇ ਬੇਅਦਬੀ ਵਾਸਤੇ। ਇਹਨਾਂ ਨੇ ਦੋਨੇ ਮੁੱਦਿਆਂ ਨੂੰ ਰੋਲ ਕੇ ਰੱਖ ਦਿੱਤਾ। ਇਸ ਕਰਕੇ ਲੋਕਾਂ ਨੇ ਐਕਟਿਵ ਹੋਇਆ ਨੇ ਦੁਬਾਰਾ ਨੇ, ਇਹ ਸਾਰੀ ਸੰਗਤ ਨੇ ਦੁਬਾਰਾ ਫੇਰ ਇਹਨਾਂ ਨੂੰ ਜਿੱਤ ਹਾਸਲ ਕਰਾਈ ਹੈ।
ਸ਼ੁਰੂਆਤੀ ਦੌਰ 'ਚ ਹੀ ਲੱਗਦਾ ਸੀਗਾ ਵੀ ਸਰਬਜੀਤ ਸਿੰਘ ਜੀ ਵੀ ਭਾਰੀ ਬਹੁਮਤ ਨਾਲ ਜਿੱਤਣਗੇ, ਕਿਉਂਕਿ ਕੁਝ ਕੁ ਦਾ ਕਹਿਣਾ ਸੀਗਾ ਕਿ ਉਹਨਾਂ ਨਾਲ ਤਾਂ ਦੋ ਚਾਰ ਬੰਦੇ ਆ, ਵੀ ਉਹਨਾਂ ਦੀ ਉਹਨਾਂ ਨਾਲ ਸਾਡਾ ਕੋਈ ਮੁਕਾਬਲਾ ਨਹੀਂ।
ਹਾਂ, ਇਹ ਸਾਰੇ ਪਿੰਡਾਂ 'ਚ ਹੀ ਕੁਛ ਚਰਚਾ ਸੀਗੀ ਵੀ ਸਰਬਜੀਤ ਸਿੰਘ ਖਾਲਸਾ ਨਹੀਂ ਜਿੱਤ ਸਕਦੇ, ਇਹਨਾਂ ਦੀ ਕਿਹੜਾ ਕੋਈ ਦੇਣ ਆ ਕਿ ਇਹਨਾਂ ਦਾ ਸਾਨ ਮੋੜਤਾ। ਪਰ ਜਿਹੜਾ ਕੋਈ ਸ਼ਹੀਦ ਆ, ਸ਼ਹੀਦ ਦਾ ਸਾਨ ਮੋੜਨਾ ਬਹੁਤ ਮੁਸ਼ਕਲ ਆ, ਨਾ ਹੀ ਸਾਰੀ ਜ਼ਿੰਦਗੀ ਕੋਈ ਸਾਨ ਦੇ ਸਕਦਾ ਉਹਨਾਂ ਦਾ ਜਿਹੜੀ ਸ਼ਹੀਦੀਆਂ ਦਿੱਤੀਆਂ, ਤੇ ਉਹਨਾਂ ਸਾਨ ਬਹੁਤ ਵੱਡਾ। ਜਿਹੜੇ ਹਾਂ ਦੋ ਚਾਰ ਪਿੰਡ 'ਚ ਮੋਹਤਬਾਰ ਹੁੰਦੇ ਆ, ਜਿਵੇਂ ਸਾਡੇ ਪਿੰਡ ਜੱਤਗੜ੍ਹ ਸਾਹਿਬ ਵੀ ਸੀਗਾ, ਜਿਵੇਂ ਕਾਂਗਰਸ ਦੇ ਇੰਦਰਾ ਗਾਂਧੀ ਦੇ ਉਹ ਮੁੰਡੇ ਬਣਦੇ ਆ, ਉਹ ਉਹਨਾਂ ਦੇ ਬਿਆਨ ਸੀਗੇ ਵੀ ਜੱਤਗਲ ਦੇ ਵਿੱਚੋਂ ਤਾਂ ਸਿਰਫ ਦੋ ਬੰਦੇ ਹੀ ਆ। ਖਾਲਸਾ ਪੰਥ ਦੇ ਵਿੱਚ ਗੁਰੂ ਸਾਹਿਬ ਨੇ ਸਿੱਖ ਸਾਜਣਾ ਕੀਤੀ ਸੀਗੀ, ਉਹਨਾਂ ਨੇ ਕਿਹਾ ਸੀਗਾ ਇੱਕ ਸਿੰਘ ਵੀ ਸਵਾ ਲੱਖ ਨਾਲ ਲੜਾ ਦਿਆਂਗੇ। ਇੱਥੇ ਤਾਂ ਚਲੋ ਦੋ ਜਣੇ ਮੰਨਦੇ ਸੀਗੇ, ਤੇ ਦੋ ਜਣੇ ਮੰਨ ਕੇ ਹੀ ਵੇਖੋ ਇਹ ਨਗਰ ਦਾ ਸਹਿਯੋਗ ਸੀਗਾ, ਕੋਈ ਮੈਂ ਜਾਂ ਕੁਛ ਵੀ ਆਪਣੇ ਤੇ ਐਂ ਤਾਂ ਹੈ ਨਹੀਂਗਾ ਵੀ ਅਸੀਂ ਮੈਂ ਜਿਤਾਦਾ ਕਿਸੇ ਨੇ ਜਿਤਾਦਾ, ਇਹ ਨਗਰ ਦੇ ਸਹਿਯੋਗ ਨਾਲ ਹੀ ਨਗਰ ਨੇ ਹੀ ਸਾਰੇ ਨੇ ਕਰਕੇ, ਤੇ ਨਗਰ ਨੂੰ ਪਤਾ ਸੀ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਉਹਨਾਂ ਨੇ ਕਿਸੇ ਪਾਰਟੀ ਨਾਲ ਕੋਈ ਪਾਰਟੀ ਤੋਂ ਉੱਪਰ ਉੱਠ ਕੇ ਵੋਟਾਂ ਪਾਈਆਂ, ਕਿਸੇ ਨਾਲ ਕੋਈ ਸੰਬੰਧ ਨਹੀਂ, ਨਾ ਮੈਂ ਪਵਾਈਆਂ ਨਾ ਕਿਸੇ ਨੇ ਹੋਰ, ਉਹ ਆਪਣੇ ਆਪ ਹੀ ਸਾਰੇ ਨਗਰ ਨੇ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸਾਰੇ ਨਗਰ ਦਾ, ਜੱਤਗਿੱਲ ਦਾ ਤੇ ਬਾਕੀ ਫਰੀਦਕੋਟ ਵਾ- ਨਾਕਾ ਵਾਸੀਆਂ ਦਾ, ਤੇ ਇਹਨਾਂ ਨੇ ਪੂਰਾ ਸਹਿਯੋਗ ਦੇ ਕੇ ਇਹਨਾਂ ਨੂੰ ਬਹੁਮਤ ਨਾਲ ਜਿਤਾਇਆ, ਬਹੁਤ ਵੱਡੀ ਲੀਡ ਤੇ ਜਿੱਤੇ।
ਇਹ ਕੀ ਤੁਸੀਂ ਦੇਖਦੇ ਹੀ ਆਮ ਹੀ ਕਿ ਬੀਏ ਬੀਏ ਕਰਕੇ ਮੁੰਡੇ ਵੀ ਅਹ, ਵਿਹਲੇ ਫਿਰਦੇ ਆ, ਬੇਰੁਜ਼ਗਾਰ ਫਿਰਦੇ ਆ, ਕੀ ਪਾਰਲੀਮੈਂਟ 'ਚ ਵੀ ਸਰਬਜੀਤ ਸਿੰਘ ਜੀ ਇਹਨਾਂ ਦੇ ਵੀ ਹੱਕ 'ਚ ਕੋਈ ਬਿਆਨ ਦੇਣਗੇ?
ਇਹਦਾ ਸਭ ਤੋਂ ਵੱਡੇ ਪਹਿਲਾ ਮੁੱਦੇ ਜਿਹੜੇ ਨੌਜਵਾਨੀ ਦੇ, ਖਾਸ ਕਰਕੇ ਨੌਜਵਾਨੀ ਵਾਸਤੇ, ਜਿਵੇਂ ਆਪਣੇ ਪਿੰਡਾਂ 'ਚ ਵੀ ਆਪਾਂ ਨੂੰ ਵੀ ਪਤਾ, ਆਪਾਂ ਦੂਸਰੇ ਪਾਸੇ ਤਾਂ ਕੀ ਨਿਗਾਹ ਮਾਰ ਗਏ, ਆਪਾਂ ਆਪਦੇ ਪਿੰਡਾਂ 'ਚ ਹੀ ਮਰ ਗਏ ਵੀ ਨਸ਼ੇ ਨਾਲ ਮਤਲਬ ਇਹ ਆ। ਹੁਣ ਦੇਖੋ ਜੀ, ਉਹ ਜਿਵੇਂ ਆਪਣੀ ਜੀਭ ਵਾਲੀ ਗੋਲੀ ਬੋਲਦੇ ਆ ਚੀਜ਼ਾਂ, ਨਸ਼ੇ ਸਰੋ ਸਰਕਾਰਾਂ ਆਪ ਡਿਪੇਟ ਕਰ ਰਹੀਆਂ, ਆਪ ਦੇ ਰਹੀਆਂ, ਫ੍ਰੀ 'ਚ ਦੇ ਰਹੀਆਂ। ਜਿਹੜਾ ਵੀ ਨਹੀਂ ਖਾਣਾ ਚਾਹੁੰਦਾ, ਕੋਈ ਜੇਲ੍ਹ 'ਚ ਵੀ ਮਾੜੀ ਮੋਟੀ ਕੋਈ ਨੀਤੀ ਹੋ ਕੇ ਜਾ ਕੇ ਜੇਲ੍ਹ ਜਾ ਉਸ ਫ੍ਰੀ ਦਿੱਤੀ ਜਾਂਦੀ ਹੈ। ਇਹ ਤਾਂ ਸਰਕਾਰਾਂ ਚਾਹੁੰਦੀਆਂ ਸੀ ਇਹ ਨਸ਼ਾ ਬੇੜਾ ਗਰਕ ਕਰਨੇ ਚਾਹੁੰਦੇ ਜਵਾਨੀ ਦਾ, ਇਹ ਜਾਣਬੁੱਝ ਕੇ ਨਸ਼ਾ ਖੁਦ ਆਪ ਵੰਡ ਰਹੇ ਆ। ਤੇ ਇਹ ਨਸ਼ੇ ਦੇ ਮੁੱਦੇ ਤੇ ਜੇ ਨਸ਼ੇ ਤੇ ਕੰਟਰੋਲ ਹੋਊਗਾ ਤਾਂ ਨੌਜਵਾਨੀ ਪੜੂਗੀ, ਪੜੂਗੀ ਤੇ ਜਾਗਰਤਾ ਹੋਊਗੀ, ਜਾਗਰਤਾ ਨਾਲ ਹੀ ਸਭ ਕੁਝ। ਤੇ ਇਸ ਦਾ ਖਾਸ ਕਰਕੇ ਪਹਿਲ ਦੇ ਆਧਾਰ ਤੇ ਮੁੱਦੇ ਉਠਾਏ ਜਾਣਗੇ ਨੌਜਵਾਨੀ ਦੇ, ਵੀ ਜਿੰਨੇ ਵੀ ਵੱਧ ਤੋਂ ਵੱਧ ਨੌਕਰੀ ਮਿਲੇ ਇਹਨਾਂ ਨੂੰ ਸਭ ਕੁਝ ਤੇ ਜੌਬ ਮਿਲੇ ਤੇ ਅੱਡੋ ਅੱਡ ਕੋਈ ਨਾ ਕੋਈ ਕਾਰ ਆਪਦਾ ਕੰਮ ਕਾਰ ਕਰਨ, ਰੋਜੀ ਰੋਟੀ ਪਾਉਣ।
ਕੀ ਲੱਗਦਾ ਜੀ ਇਸ ਵਾਰ ਪੰਜਾਬ 'ਚ ਤਬਦੀਲੀ ਦੇਖਣ ਨੂੰ ਮਿਲੂਗੀ?
ਹਾਂਜੀ, ਇਹ ਜਿਵੇਂ ਜਿਹੜੇ ਲ- ਆਪਣੇ ਲੋਕ ਆ ਜੀ, ਇਹ ਲੋਕਾਂ ਦਾ ਬਦਲਾਅ ਹੀ ਤਾਂ ਇਹ ਆਮ ਪਾਰਟੀ ਨੇ ਬਦਲਾਅ ਹੀ ਤਾਂ ਦਿੱਤਾ ਸੀ। ਤਬਦੀਲੀ ਦੇ ਮਾਰਿਆਂ ਨੇ ਦੋ ਸਰਕਾਰਾਂ ਤੋਂ, ਰਵਾਇਤੀ ਪਾਰਟੀਆਂ ਤੋਂ ਅੱਕ ਕੇ ਇਹਨਾਂ ਨੇ ਸਾਰਾ ਬਹੁਮਤ ਨਾਲ ਜਿਤਾਇਆ ਸੀਗਾ। ਪਰ ਇਹ ਸਰਕਾਰ ਵੀ ਉਹੀ ਸਰਕਾਰਾਂ ਨੂੰ, ਉਹੀ ਪੁਰਾਣਾ ਫਿਰ ਮੰਤਰੀਆਂ ਨੂੰ ਸੀਟਾਂ ਦੇ ਕੇ, ਉਹ ਪੁਰਾਣੇ ਮੰਤਰੀਆਂ ਨੂੰ ਲੜਾ ਕੇ ਉਹਨਾਂ ਨੂੰ ਇਹ ਨੌਜਵਾਨੀ ਨੂੰ ਫੇਰ ਭੁੱਲ ਗਏ। ਉਦੋਂ ਇਹ ਕਹਿੰਦੇ ਸੀ, ਕਹਿੰਦੇ ਅਸੀਂ ਨੌਜਵਾਨੀ ਨੂੰ ਲਿਆਵਾਂਗੇ, ਘਰ ਘਰ ਤੋਂ ਲੀਡਰ ਬਣਾਵਾਂਗੇ, ਘਰ ਘਰ ਤੋਂ ਬੰਦਾ ਮਤਲਬ ਆਵਾਜ਼ ਉਠਾਵਾਂਗੇ, ਸੱਥਾਂ ਚੋਂ ਸਰਕਾਰ ਚੱਲੂਗੀ। ਇਹ ਉਹ ਗੱਲ ਤੋਂ ਵਾਅਦੇ ਤੇ ਮੁੱਕਰ ਗਏ। ਇਸ ਕਰਕੇ ਲੋਕਾਂ ਨੇ ਫੇਰ ਇੱਕ ਦੀ ਬਹੁਮਤ ਨਾਲ ਜਿਤਾਇਆ ਤੇ ਇਹਨਾਂ ਨੂੰ ਵੀ ਇਹ ਮੇਨ ਮੁੱਦਾ ਹੀ ਇਹ ਹੋਊਗਾ, ਤੇ ਇਸ ਕਰਕੇ ਇਹ ਆਪਦਾ ਉਹ ਮਤਲਬ ਜੰਗ ਜਿੱਤਣਗੇ ਦੁਬਾਰਾ ਤੇ ਬਹੁਮਤ ਨਾਲ ਦੁਬਾਰਾ ਨਵੀਂ ਪੰਜਾਬ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਨਗੇ।